ਤਲ ਗੁਰ ਸੇਵੀਐ ਇਹਨ ਇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਦੂਰੇ ਅਰਸਾ ਹਉ ਕਰਸਹੁ ਚਟੀਆਂ ਤਉਦ ਡਿਠੇ ਸੱਚ ਪਾਤੇ ਸਾ ਮਾਲ ਜਨਮ ਜਨਮ ਦੀ ਕਟੀਆਂ ਸਜਣ ਸੱਚ ਪਾਤੇ ਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸਬਨਾਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆਂ ਸੋਹੀਐ ਸਬਨਾਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਹੱਲਾ ਪੰਜਵਾ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਾਧ ਤੂਰ ਨਨਕ ਸਰਣ ਤੁਹਾਰੀ ਵਿਖਾਓ ਸਦਾ ਹਜੂਰ ਸਾਜਨਾ ਤੇਰੇ ਚਰਨ ਕੀ ਹੋਏ ਰਹਾ ਸਾਧ ਤੂਰ ਨਾਨਕ ਸਰਣ ਤੇ ਹਾਰਿਆ ਭੇਖੋ ਸਦਾ ਹਜੂਰ ਮਹੱਲਾ ਪੰਜਵਾ ਪਤਿਤ ਪੁਨੀਤ ਅਸੰਖ ਹੋਏ ਹਰ ਚਰਣੀ ਮਨ ਲਾਗ ਅਠ ਸਾਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਪਾਗ ਪਾਉੜੀ ਨਿਤ ਜਪੀਐ ਸਾਸ ਗiras ਨਾਉ ਪਰਵਦੇ ਗਾਰਦਾ ਜਿਸਨੋ ਕਰੇ ਰਹਿਮ ਤਿਸ ਨਾ ਵਿਸਾਰਦਾ ਆਪ ਉਪਾਵਣ ਹਾਰ ਆਪੇ ਹੀ ਮਾਰਦਾ ਸਭ ਕੁਛ ਜਾਣੈ ਜਾਣ ਬੁੱਝੇ ਵਿਚਾਰਦਾਂ ਅਨੇਕ ਰੂਪ ਖਿੰਮਾਏ ਕੁਦਰਤ ਧਾਰਦਾ ਜੇ ਸੁਨੋ ਲਾਏ ਸੱਚ ਤਿਸ ਹੈ ਉਦਾਰ ਦਾ ਜਿਸ ਦਾ ਹੋ ਵਾ ਅੱਲਾ ਸੋ ਕਦੇ ਨਾ ਹਾਰਦਾ ਸਦਾ ਅੱਗ ਦੀ ਬਾਣ ਹੈ ਹਉ ਤਿਸ ਨਮਸਕਾਰ ਦਾ ਜਿਸ ਦਾ ਹੋ ਵਾ ਅੱਲਾ ਸੋ ਕਦੇ ਨਾਰਦਾ ਸਦਾ ਆਪਗ ਦੇਵਾਨ ਹਾ ਹਉ ਤਿਸ ਨਮਸਕਾਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਲੋਕ ਮਹੱਲਾ ਪੰਜਵਾ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਾਧ ਤੂਰ ਨਾਨਕ ਸਰਣ ਤੁਹਾਰੀ ਆ ਪੇਖੋ ਸਦਾ ਹਜੂਰ ਰਾਗ ਗੂਜਰੀ ਦੀ ਦੂਜੀ ਵਾਰ ਦੀ ਪੌੜੀ ਚੌਥੀ ਸਲੋਕਾਂ ਨਾਲ